ਪੀਆ ਨਾ ਕੈਗਰੀ ਬਲੇ ਪਰ ਤੁਹਾਨੂੰ ਨਹੀਂ ਜੀ ਜਸਸੀ ਨਾਇਰ ਨੇ ਤੁਹਾਡੇ ਪਰ ਮੋਹ ਹਾਂਜੀ ਹੈਗੇ ਨੇ ਠੀਕ ਹੈ ਜੀ ਆ ਮੇਰੇ ਕੋਲੇ ਸਬੂਤ ਹੈ ਜੀ ਜਸਸੀ ਨਾਇਰ ਨੂੰ ਕੈਟਾ ਤੁਸੀਂ ট্রান্সਫਰ ਕਰਤਾ ਆਪ ਤੁਸੀਂ ਬਹੁਤ ਕਰ ਰਹੇ ਹੋ ਹਰ ਵਾਰੀ ਹੁੰਦਾ ਮੈਂ ਐਡਮਿੰਟਨ 1:30 ਵਜੇ ਵੀ ਪਹੁੰਚੀ ਹੋਈ ਆ ਆਈ ਵਾਸ ਵੇਟਿੰਗ ਫॉर ਯੂ ਗਾਇਸ ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਆ ਸਿਰਫ ਤੁਹਾਡੇ ਆਈ ਡੋਨਟ ਨੋ ਐਨੀ ਵਨ ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ ਜੇ ਮੈਂ ਇੱਥੇ ਖੜੀ ਆ ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਆ ਤੁਹਾਡੇ ਕਰਕੇ ਖੜੀ ਆ ਔਰ ਦੂਜੀ ਗੱਲ ਵੈਸੇ ਮੈਂ ਜਵਾਬ ਦੇ ਨਹੀਂ ਹੈਗੀ ਜਵਾਬ ਦੇ ਇਹ ਹੈਗੇ ਆ ਐਗਜ਼ੈਕਟਲੀ 1:30 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਆਈ ਵਾਸ ਵੇਟਿੰਗ ਫॉर ਹੋਟਲ ਰੂਮ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ ਦੂਜੀ ਗੱਲ ਦੂਜੀ ਗੱਲ ਮੇਰੇ ਕੋਲ 9:30 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਲੱਗਦਾ ਬਾਕੀ ਕੋਈ ਗੱਲ ਨਹੀਂ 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 ਪਲੀਜ਼ ਉਸ ਫੋਟੋ ਵਾਲੇ ਵੇਟ ਕਰ ਰਹੇ ਸੀਗੇ ਮੈਨੂੰ ਕੋਈ ਦੱਸਿਆ ਇਹਨਾਂ ਦੇ ਰੂਮ ਦੇ ਬਾਹਰ ਬੈਠੇ ਮੇਰੇ ਦੋ ਫ੍ਰੈਂਡਸ ਵੇਟ ਕਰ ਰਹੇ ਸੀਗੇ ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ ਮੈਨੂੰ ਨਹੀਂ ਪਤਾ ਨਹੀਂ ਨਹੀਂ ਤਬੀਅਤ ਬਿਲਕੁਲ ਠੀਕ ਹੈ ਮੈਨੂੰ ਤੁਹਾਡਾ ਸੁਣੋ ਮਰੀ ਮੈਂ ਜੇ ਇੱਥੇ ਖੜੀ ਹਾਂ ਮੈਂ ਤੁਹਾਡੇ ਘਰ ਕੇ ਖੜੀ ਹਾਂ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਪਰ ਪਰ ਮੈਂ ਤੁਹਾਡੇ ਸਾਰਿਆਂ ਕੋਲ ਚੋਣੀ ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ ਮੈਂ ਮੈਂ ਸਿਰ ਇਹ ਆਪਦੇ ਕੈਲਕਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਕਿ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈ ਬਨਾ ਹੈਲਿਸ ਰਿਜ਼ਾਈ ਹੋਟਲ ਚੋਂ ਹਾਂਜੀ ਕਿ ਪੇ ਕਰਤਾ ਸੀਗਾ ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ ਬਟ ਇਹ ਆਉਂਦੇ ਕਿਸੇ ਕੈਲਗਰੀ ਵਾਲੇ ਪ੍ਰੋਮੋਟਰ ਦੇ ਘਰੇ ਸ੍ਰੀਮੋਦ ਇੱਕ ਦਿਨ ਖੜਕਾ ਹੰਗਲ ਖੜਕੋ ਪਾਣੀ ਪਾਣੀ ਹੋਗੀ ਮੈਂ ਪਰ ਤੂੰ ਹਾਂ ਕਰਵਾਉਂਦਾ ਣਕੇ ਕਹਿੰਦਾ ਕੁੜੀ ਤੇਰੀ ਦੇ ਮੈਨੂੰ ਲਟਕਾ ਨਾ ਪੱਟ ਕੇ